ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ। ਤੁਹਾਡੀ ਕਿੰਨਵੀਂ ਪੀੜ੍ਹੀ ਹੈ, ਕਦੋਂ ਤੋਂ ਕੰਮ ਕਰਦੇ ਆਏ ਹੋ? ਸਮਾਨ ਮਿਲ ਜਾਂਦਾ ਹੈ ਟੋਕਰੇ ਟੋਕਰੇ ਦਾ?
ਹਾਂ ਜੀ, ਸਮਾਨ ਤਾਂ ਮਿਲ ਜਾਂਦਾ ਹੈ।
ਹਾਂ
ਟੋਕਰੇ ਹੁਣ ਚੌਥੀ ਪੀੜ੍ਹੀ ਹੈ ਸਾਡੀ।
ਹਾਂ ਅਗਲੀ ਪੀੜ੍ਹੀ ਹੁਣ ਹੋਰ ਕੰਮ ਕਰੂਗੀ?
ਅਗਲੀ ਪੀੜ੍ਹੀ ਘ- ਘੱਟ ਕਰਦੀ ਹੈ ਜੀ, ਹੁਣ ਕਰਦੀ ਨਹੀਂ।
ਕਿਉਂ ਵਿਕਦੇ ਨਹੀਂ ਟੋਕਰੇ ਤੁਹਾਡੇ ਹੁਣ?
ਟੋਕਰੇ ਨਹੀਂ ਵਿਕਦੇ ਇੰਨੇ ਹੁਣ, ਰੇਹ ਰੂ ਪੈਣੋਂ ਹਟ ਗਈ, ਰੇਹ ਦੀ ਕਰਕੇ ਕਮੀ ਹੋ ਗਈ। ਹੁਣ ਟੋਕਰੇ ਉਹ ਦੋ ਟੋਕਰੀ ਲੱਗਦੇ ਆ।
ਹਾਂ ਹੂੰ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ। ਜੀ ਹਾਂ, ਅੱਜ ਅਸੀਂ ਟੋਕਰੇ ਦੀ ਗੱਲ ਕਰਨ ਆਏ ਹਾਂ ਵਿਰਾਸਤ ਮੇਲੇ 'ਚ ਆ Bathinda ਦੇ ਚ। ਟੋਕਰੇ ਨੇ ਜਿਹੜੇ ਪਹਿਲਾਂ ਸਿਰਾਂ ਦੇ ਉੱਤੇ ਸਮਾਨ ਪਾ ਕੇ ਚੱਕਿਆ ਜਾਂਦਾ ਸੀ। ਪਹਿਲਾਂ ਦਿਖਾ ਦਈਏ ਟੋਕਰੇ ਕੀ ਹੁੰਦੇ ਆ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਟੋਕਰਿਆਂ ਬਾਰੇ ਬਹੁਤਾ ਨਹੀਂ ਪਤਾ, ਪਰ ਤੁਹਾਨੂੰ ਵਿਰਾਸਤ ਮੇਲੇ ਵਿੱਚ ਟੋਕਰੇ ਟੋਕਰੀਆਂ ਜਿਹੜੇ ਦਿਖਾ ਰਹੇ ਆ, ਇਹ ਸਪੈਸ਼ਲ ਲੱਕੜ ਆ ਜਿਹੜੀ ਇਹਦੇ ਨਾਲ ਬਣਾਏ ਜਾਂਦੇ ਸੀ, ਪਰ ਹੁਣ ਨੌਜਵਾਨ ਪੀੜ੍ਹੀ ਨੂੰ ਨਾ ਟੋਕਰਿਆਂ ਬਾਰੇ ਪਤਾ ਤੇ ਨਾ ਟੋਕਰੇ ਚੱਕਣ ਬਾਰੇ ਪਤਾ। ਇੱਥੋਂ ਤੱਕ ਕਿ ਟੋਕਰੇ ਬਣਾਉਣ ਵਾਲੇ ਵੀ ਹਨ ਜਿਹੜੇ ਉਹ ਖਤਮ ਹੁੰਦੇ ਜਾ ਰਹੇ ਨੇ। ਕੁਝ ਲੋਕ ਹੀ ਨੇ ਜਿਹੜੇ ਇਹਨਾਂ ਦਾ ਕੰਮ ਕਰਦੇ ਨੇ। ਇਹ ਵਿਸਾਰ- ਵਿਰਾਸਤ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਇਹ ਪੁੱਜੇ ਹੋਏ ਨੇ। ਬਾਈ ਇਹਨਾਂ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਮਾੜਾ ਕੀ ਨਾਮ ਆ, ਥੋੜਾ ਦੱਸਿਓ ਮਾੜਾ ਜਿਹਾ। ਟੋਕਰਾ ਬਣਾਈ ਜਾਂਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਕੀ ਨਾਮ ਆ, ਕਿਹੜਾ ਪਿੰਡ ਆ, ਕਿੱਥੋਂ ਆਏ ਹੈਗੇ ਹੋ?
ਗੋਨਿਆਣਾ ਪਿੰਡ ਹੈ ਖੁਰਦ ਜੀ, ਗੋਨਿਆਣਾ ਪਿੰਡ ਹੈ ਖੁਰਦ, ਤੇ ਇੱਥੇ ਦਾ ਸੱਭਿਆਚਾਰ ਕਰਨ ਆਏ ਆ ਜੀ ਵੀ ਗਾਂਹ ਵਾਸਤੇ ਵੀ ਦੁਨੀਆ ਸਮਝਦਾਰ ਰਹੇ।
ਇਹਦੇ ਉੱਪਰ ਦੇਖੀ। ਅੱਛਾ, ਹਾਂ, ਟੋਕਰੇ ਹੁਣ ਬਣਾਉਂਦਾ ਕੋਈ ਪਤਾ ਕਿਸੇ ਨੂੰ ਟੋਕਰਿਆਂ ਬਾਰੇ?
ਨਹੀਂ ਜੀ, ਹੁਣ ਤਾਂ ਘੱਟ ਹੀ ਬਣਾਉਂਦੇ ਆ, ਹੁਣ ਤਾਂ ਪੱਕੇ ਬੰਦੇ ਰਹਿ ਗਏ, ਦੂਜੇ ਨਵੇਂ ਤਾਂ ਸਿੱਖਦੇ ਨਹੀਂ, ਨਵੇਂ ਪੱਕੇ ਹੀ ਰਹਿੰਦੇ ਆ।
ਹਾਂ ਹਾਂ ਤੁਹਾਡੀ ਕਿੰਨਵੀਂ ਪੀੜ੍ਹੀ ਹੈ, ਕਦੋਂ ਤੋਂ ਕੰਮ ਕਰਦੇ ਆਏ ਹੋ? ਸਮਾਨ ਮਿਲ ਜਾਂਦਾ ਹੈ ਟੋਕਰੇ ਟੋਕਰੇ ਦਾ?
ਹਾਂ ਜੀ, ਸਮਾਨ ਤਾਂ ਮਿਲ ਜਾਂਦਾ ਹੈ।
ਹਾਂ
ਟੋਕਰੇ ਹੁਣ ਚੌਥੀ ਪੀੜ੍ਹੀ ਹੈ ਸਾਡੀ ਬਣਦੇ ਨੂੰ।
ਹਾਂ ਤੇ ਅਗਲੀ ਪੀੜ੍ਹੀ ਅਗਲੀ ਪੀੜ੍ਹੀ ਹੁਣ ਹੋਰ ਕੰਮ ਕਰੂਗੀ?
ਅਗਲੀ ਪੀੜ੍ਹੀ ਅਗਲੀ ਪੀੜ੍ਹੀ ਘ- ਘੱਟ ਕਰਦੀ ਹੈ ਜੀ, ਉਹਨੂੰ ਕਰਦੀ ਨਹੀਂ।
ਕਿਉਂ ਵਿਕਦੇ ਨਹੀਂ ਟੋਕਰੇ ਤੁਹਾਡੇ ਹੁਣ?
ਟੋਕਰੇ ਨਹੀਂ ਵਿਕਦੇ ਇੰਨੇ ਹੁਣ, ਰੇਹ ਰੂ ਪੈਣੋਂ ਹਟ ਗਈ, ਰੇਹ ਦੀ ਕਰਕੇ ਕਮੀ ਹੋ ਗਈ।
ਹਾਂ
ਹੁਣ ਟੋਕਰੇ ਉਹ ਦੋ ਟੋਕਰੀ ਲੱਗਦੇ ਆ।
ਹਾਂ ਹੂੰ ਕਿੰਨੀ ਕੁ ਮਿਹਨਤ ਲੈਂਦੇ ਹੋ? ਲੱਕੜ ਕਿਹੜੀ ਲੱਕੜ ਲੱਗਦੀ ਹੈ ਤੇ?
ਮਿਹਨਤ ਡੇਢ ਸੌ ਰੁਪਈਆ ਜੀ।
ਹਾਂ, ਤੇ ਲੱਕੜ ਤੂੰ ਦੀ ਮਿਲ ਜਾਂਦੀ ਹੈ, ਸੌਖੀ ਮਿਲ ਜਾਂਦੀ ਹੈ ਲੱਕੜ ਮਿਲ ਜਾਂਦੀ ਹੈ, ਪਰ ਮਿਹਨਤ ਨਹੀਂ ਹੁਣ ਲੱਕ- ਲੈਂਦਾ ਹੀ ਟੋਕਰਾ ਕੋਈ।
ਲੱਕੜ ਲੱਕੜ ਤੂਤ ਦੀ ਹੈ। ਹਾਂ, ਮਿਲ ਜਾਂਦੀ ਹੈ ਜੀ, ਨਹੀਂ ਲੈਂਦਾ।
ਹੂੰ ਬਿਲਕੁਲ, ਟੋਕਰਿਆਂ ਦਾ ਜਿਹੜਾ ਹੁਣ ਰਿਵਾਜ ਹੈ ਖਤਮ ਹੁੰਦਾ ਜਾ ਰਿਹਾ ਹੈ। ਮੇਲੇ ਦੇ ਪ੍ਰਬੰਧਕ ਵੀ ਨੇ, ਗੱਲਬਾਤ ਕਰਦੇ ਆ। ਇਹ ਫਿਰ ਸਪੈਸ਼ਲ ਬੁਲਾਇਆ ਇਹਨੂੰ ਟੋਕਰਿਆਂ ਵਾਸਤੇ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਟੋਕਰਿਆਂ ਬਾਰੇ ਤਾਂ ਪਤਾ ਨਹੀਂ, ਨਾ ਹੀ ਹੁਣ ਕੋਈ ਟੋਕਰੇ ਵਰਤਦਾ।
ਇਹ ਸਪੈਸ਼ਲ ਵਿਰਾਸਤ ਮੇਲੇ ਵਿੱਚ ਬੁਲਾਇਆ ਗਿਆ, ਜਿਹੜੇ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਪਤਾ ਲੱਗੇ ਵੀ ਟੋਕਰੇ ਕੀ ਚੀਜ਼ ਹੈ ਤੇ ਕੀ ਕੰਮ ਆਉਂਦੇ ਆ। ਇਸ ਵਾਸਤੇ ਇਹ ਸਪੈਸ਼ਲ ਬੁਲਾਇਆ ਗਿਆ। ਪੁਰਾਣਾ ਟੋਕਰੇ ਬਣਾਉਣ ਵਾਲਾ ਆਦਮੀ ਹੈ ਇਹ, ਪਿੰਡ ਦਾ ਰਹਿਣ ਵਾਲਾ, ਤੇ ਇਹ ਆਪਦਾ ਟੋਕਰਾਂ ਦੇ ਸਿਰ ਤੇ ਰੁਜ਼ਗਾਰ ਹੈ ਤੇ ਨਵੀਂ ਪੀੜ੍ਹੀ ਨੂੰ ਜਾਗਰਤ ਕਰਨ ਵਾਸਤੇ ਇਹ ਬੁਲਾਇਆ ਗਿਆ ਮੇਲੇ ਦੇ।
ਇਹ ਪਹਿਲਾਂ ਟੋਕਰੇ ਕਿੰਨੇ ਕਿੱਥੇ ਕਿੱਥੇ ਵਰਤਦੇ ਸੀ, ਕਦੋਂ ਕਿੰਨਾ ਕੁ ਲੋਕ ਵਰਤਦੇ ਰਹਿੰਦੇ ਟੋਕਰੇ, ਹੁਣ ਟੋਕਰੇ ਖਤਮ ਹੀ ਹੋ ਗਏ।
ਇਹ ਜੀ ਪਹਿਲਾਂ ਜਿਵੇਂ ਪਿੰਡਾਂ ਦੇ ਵਿੱਚ ਸੀਗਾ, ਸਾਡੇ ਪਿੰਡਾਂ ਦੇ ਵਿੱਚ ਜਿਵੇਂ ਪਸ਼ੂ ਰੱਖੇ ਹੁੰਦੇ ਆ, ਪਸ਼ੂਆਂ ਨਾਲ ਸੰਬੰਧਿਤ ਅਸੀਂ ਹਰਾ ਚਾਰਾ, ਤੂੜੀ ਤੰਦ ਇਹ ਟੋਕਰਿਆਂ ਦੇ ਵਿੱਚ ਪਾ ਕੇ ਪਾਉਣੇ ਹੈਗੇ। ਉਸ ਤੋਂ ਬਾਅਦ ਕਿਸਾਨ ਰੇਹ ਪਾਉਂਦੇ ਸੀ, ਜਿਵੇਂ ਆਪਾਂ ਦੇਸੀ ਖਾਦ ਹੈ, ਇਹ ਟੋਕਰਿਆਂ ਨਾਲ ਭਰ ਕੇ ਗੱਡੇ ਭਰਦੇ ਸੀ ਤਾਂ ਕਰਕੇ। ਔਰ ਸਭ ਤੋਂ ਮਹੱਤਵਪੂਰਨ ਗੱਲ, ਜਦੋਂ ਸਾਡੇ ਵਿਆਹ ਹੁੰਦੇ ਸੀਗੇ, ਵਿਆਹ ਦੇ ਵਿੱਚ ਜਿਹੜੇ ਲੱਡੂ, ਬਦਾਨਾ, ਭੁਜੀਆ ਟੋਕਰਿਆਂ ਦੇ ਵਿੱਚ ਪਾ ਕੇ ਅਸੀਂ ਆਪਦੇ ਪਰਿਵਾਰ ਦੇ ਸਾਂਭਦੇ ਹੁੰਦੇ ਸੀਗੇ। ਤਾਂ ਇਹ ਟੋਕਰਿਆਂ ਦਾ ਸਾਡੇ ਕਲਚਰ ਨਾਲ, ਸਾਡੀ ਵਿਰਾਸਤ ਨਾਲ ਬਹੁਤ ਜ਼ਿਆਦਾ ਗੂੜਾ ਸੰਬੰਧ ਹੈਗਾ। ਤਾਂ ਹੁਣ ਕਿਸੇ ਨਾ ਕਿਸੇ ਕਰਕੇ ਇਹ ਟੋਕਰੇ ਹੈ ਤਾਂ ਹੈ, ਲੇਕਿਨ ਆਰਟੀਫੀਸ਼ੀਅਲ ਬਣ ਗਏ।
ਪਲਾਸਟਿਕ ਨੇ ਲੈ ਲਈ ਥਾਂ ਸਾਰੀ ਹੁਣ।
ਪਲਾਸਟਿਕ ਨੇ ਜਾਂ ਜਿਹੜਾ ਹੈਗਾ ਲੋਹੇ ਨੇ ਥਾਂ ਲੈ ਲਈ ਹੈ ਇਹ। ਤਾਂ ਇਹ ਜਿਹੜਾ ਹੈਗਾ ਇੱਕ ਪੇੜ ਹੁੰਦਾ ਸੀਗਾ ਜੀ, ਇਹ ਜਿਹੜਾ ਪੇੜ ਹੈ ਇਕੱਲੇ ਟੋਕਰੇ ਬਣਾਉਣ ਦਾ ਕੰਮ ਹੀ ਨਹੀਂ ਹੁੰਦਾ ਸੀਗਾ। ਜਿਵੇਂ ਤੁਸੀਂ ਸੁਣਿਆ ਹੋਣਾ ਤੂਤਾਂ ਵਾਲਾ ਖੂਹ, ਇਹ ਤੂਤ ਦਾ ਇੱਕ ਪੇੜ ਹੈ। ਆ ਦੇਖੋ ਜਿਵੇਂ ਲਚਕਦਾਰ ਇਹਦੀ ਛਟੀ ਹੁੰਦੀ ਹੈ। ਤੂਤ ਦੇ ਪੇੜ ਨੂੰ ਉੱਤੋਂ ਆਹ ਜਿਹੜੀਆਂ ਇਹਦੀਆਂ ਸੀਖਾਂ ਕੱਟ ਕੇ ਟੋਕਰੇ ਬਣਾਏ ਜਾਂਦੇ ਹੈਗੇ। ਇਹ ਹਰ ਸਾਲ ਜਿਹੜੇ ਕਿਸਾਨ ਆ ਜਾਂ ਪੇਂਡੂ ਲੋਕ ਆ ਜਾਂ ਲੋੜਵੰਦ ਲੋਕ ਹੈਗੇ, ਉੱਥੇ ਬਣਾਏ ਜਾਂਦੇ ਹੈਗੇ। ਇਹਦਾ ਬਹੁਤ ਮਹੱਤਵਪੂਰਨ ਯੋਗਦਾਨ ਆਪਣੇ ਜੀਵਨ ਜਿਉਣ ਦੇ ਵਿੱਚ।
ਬਿਲਕੁਲ, ਇਹ ਟੋਕਰੇ ਨੇ ਜਿਹੜੇ ਹੁਣ ਖਤਮ ਹੁੰਦੇ ਜਾ ਰਹੇ ਨੇ। ਟੋਕਰਿਆਂ ਦੀ ਥਾਂ ਪਲਾਸਟਿਕ ਦੇ ਟੋਕਰਿਆਂ ਨੇ ਜਾਂ ਸਟੀਲ ਦੇ ਟੋਕਰਿਆਂ ਨੇ ਲੈ ਲਈ ਹੈ ਤੇ ਇਸ ਕਰਕੇ ਇਹ ਟੋਕਰੇ ਆ ਜਿਹੜੇ ਹੁਣ ਦਿਖਾਉਣ ਲਈ ਲਿਆਂਦੇ ਗਏ ਨੇ ਇੱਥੇ, ਤੇ ਇਹ ਨੌਜਵਾਨਾਂ ਨੂੰ ਟੋਕਰੇ ਵੀ ਦਿਖਾਏ ਜਾ ਰਹੇ ਨੇ ਤੇ ਕਿਵੇਂ ਬਣਦੇ ਆ ਉਹ ਵੀ ਦੱਸਿਆ ਜਾ ਰਿਹਾ ਹੈ। ਮਨੀਸ਼ ਗਰਗ, PTC News, Bathinda.